ਬਟਾਲਾ ਵਿੱਚ ਟਰੈਫਿਕ ਪੁਲਿਸ ਨੇ ਨਾਕੇਬੰਦੀ ਦੌਰਾਨ ਬਿਨਾਂ ਕਾਗਜ਼ਾਤ, ਲਾਇਸੈਂਸ ਅਤੇ ਨੰਬਰ ਪਲੇਟਾਂ ਦੇ ਚੱਲ ਰਹੇ ਈ ਰਿਕਸ਼ਾ ਨੂੰ ਘੇਰਿਆ। ਟਰੈਫਿਕ ਪੁਲਿਸ ਬਟਾਲਾ ਦੇ ਇੰਚਾਰਜ ਨੇ ਕਿਹਾ ਕਿ ਕਈ ਈ ਰਿਕਸ਼ਾ ਚਾਲਕਾਂ ਕੋਲ ਲਾਇਸੈਂਸ ਅਤੇ ਕਾਗਜ਼ਾਤ ਨਹੀਂ ਹਨ, ਜਿਸ ਨਾਲ ਦੁਰਘਟਨਾਵਾਂ ਦਾ ਖਤਰਾ ਵੱਧ ਰਿਹਾ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਕਿ ਰਿਕਸ਼ਾ ਚਾਲਕਾਂ ਨੂੰ 10 ਦਿਨਾਂ ਦੇ ਅੰਦਰ ਆਪਣੇ ਕਾਗਜ਼ਾਤ ਪੂਰੇ ਕਰਨ ਅਤੇ ਨੰਬਰ ਪਲੇਟਾਂ ਲਗਵਾਉਣ ਦੀ ਮਿਆਦ ਦਿੱਤੀ ਗਈ ਹੈ, ਨਾ ਕਰਨ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਈ ਰਿਕਸ਼ਾ ਯੂਨੀਅਨ ਦੇ ਪ੍ਰਧਾਨ ਅਤੇ ਫਾਈਨੈਂਸਰ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ, ਰਿਕਸ਼ਾ ਚਾਲਕਾਂ ਨੂੰ ਆਰਜੀ ਲਾਇਸੈਂਸ ਅਤੇ ਕਾਗਜ਼ਾਤ ਦਿੱਤੇ ਜਾਣ ਤਾਂ ਜੋ ਆਪਣਾ ਰੋਜ਼ਗਾਰ ਜਾਰੀ ਰੱਖ ਸਕਣ।
ਅੱਜ ਕੀਤਾ ਗਿਆ ਵੀ ਇਹ ਜਿਹੜੇ ਈ ਰਿਕਸ਼ਾ ਨੇ ਸ਼ਹਿਰ ਦੇ ਵਿੱਚ, ਇਹਨਾਂ ਦੀ ਬੜੀ ਭਰਮਾਰ ਹੋ ਗਈ ਆ। ਉਹ ਬਿਨਾਂ ਹੀ ਦਿਮਾਗ ਤੋਂ ਇਹ ਚਲਾਈ ਜਾਂਦੇ ਨੇ। ਇਹ ਨਾ ਅੱਗੇ ਵਹਿੰਦੇ, ਨਾ ਸੱਜੇ ਵਹਿੰਦੇ, ਨਾ ਖੱਬੇ ਵਹਿੰਦੇ ਆ, ਤੇ ਇਹਨਾਂ ਨੇ ਬਹੁਤ ਮਤਲਬ ਅੱਤ ਚੁੱਕੀ ਹੈ ਸ਼ਹਿਰ ਦੇ ਵਿੱਚ। ਇਹ ਨੰਬਰ ਇਹਨਾਂ ਨੇ ਕਿਸੇ ਨੇ ਨਹੀਂ ਲਾਇਆ, ਲਾਇਸੈਂਸ ਕਿਸੇ ਕੋਲ ਹੈ ਨਹੀਂ, ਕਿਸੇ ਨੇ ਆਰਸੀ ਨਹੀਂ ਬਣਾਈ। ਔਰ ਅੱਜ ਉਹਨਾਂ ਨੂੰ ਮੈਂ ਬੰਦ ਕੀਤਾ ਜਿਨ੍ਹਾਂ ਤੇ ਨੰਬਰ ਨਹੀਂ ਗੇ ਲੱਗੇ। ਇਹ ਵੇਖੋ, ਜਿਹੜਾ ਸੱਚ ਹੈ ਉਹ ਸਾਰਿਆਂ ਦੇ ਸਾਹਮਣੇ, ਇਹਨਾਂ ਨੂੰ ਮੰਨਣਾ ਹੀ ਪੈਣਾ। ਇਹ ਸਾਰੇ ਆਪਣੇ ਆਪ ਤੇ ਧਿਆਨ ਮਾਰਨ ਵੀ ਅਸੀਂ ਕੀ ਕਰਨ ਡਏ ਆ। ਕਈ ਵਾਰੀ ਅਸੀਂ ਰੋਕਨੇ ਆ ਤੇ ਰੋਕਦਿਆਂ ਰੋਕਦਿਆਂ ਦੌੜ ਜਾਂਦੇ ਨੇ। ਮਤਲਬ ਇਹ ਗੱਲ ਨਹੀਂ ਗੀ ਠੀਕ ਹੈ, ਨਹੀਂ ਗੀ ਚੱਲਣੀ। ਇਹ ਕੋਈ ਵੀ ਪ੍ਰੋਫੈਸ਼ਨਲ ਡਰਾਈਵਰ ਨਹੀਂ, ਇਹਨਾਂ ਕੋਲ ਲਾਇਸੈਂਸ ਹੀ ਅੱਧਿਆਂ ਕੋਲ ਤੇ ਹੈ ਨਹੀਂ, ਕਿਸੇ ਵਿਰਲੇ ਵਾਂਝੇ ਕੋਲ ਹੋਏਗਾ। ਇਹਨਾਂ ਨੂੰ ਅੱਜ ਦੱਸਤਾ ਵੀ ਜਿਹੜਾ ਜੇ ਕੋਈ ਇਹਨਾਂ ਨੂੰ ਟਾਈਮ ਦਿੱਤਾ ਅਫਸਰਾਂ ਨਾਲ ਗੱਲ ਕਰਕੇ, ਤੇ ਫੇਰ ਇਹਨਾਂ ਨੂੰ 2-4 ਦਿਨਾਂ ਪੰਜਾਂ ਦਾ ਟਾਈਮ ਦਿਆਂਗਾ, ਜਿਹਦੇ ਵਿੱਚ ਆਪਣੇ ਲਾਇਸੈਂਸ ਅਪਲਾਈ ਕਰਕੇ ਤੇ ਆਪਣੀਆਂ ਰਸੀਦਾਂ ਲਿਆ ਕੇ ਦੇ।
ਅੱਜ ਘੱਟੋ ਘੱਟ ਲਗਭਗ ਸਵੇਰੇ ਵੀ 50 ਦੇ ਲਗਭਗ ਗੱਡੀਆਂ ਫੜੀਆਂ, ਜਿਨ੍ਹਾਂ ਦੇ ਵਿੱਚ ਕਈਆਂ ਦੇ ਲਾਇਸੈਂਸ ਨਹੀਂ ਹੈਗੇ, ਕਈਆਂ ਦੇ ਹੈਗੇ ਆ, ਉਹਨਾਂ ਨੇ ਘਰ ਲਾ ਕੇ ਰੱਖੀਆਂ। ਅਸੀਂ ਸਾਰਿਆਂ ਨੂੰ ਬੇਨਤੀ ਕਰਤੀ ਆ ਵੀ 8 ਜਾਂ 10 ਦਿਨ ਦਾ ਪ੍ਰਸ਼ਾਸਨ ਕੋਲ ਹੱਥ ਜੋੜ ਕੇ ਟਾਈਮ ਲੈ ਲੈਂਦੇ ਆ ਵੀ ਉਹਦੇ ਵਿੱਚ ਵਿੱਚ ਆਪਣੀਆਂ ਆਰਸੀਆਂ ਬਣਾਓ। ਕਈ ਹੈਂਡੀਕੈਪ ਹੈ ਸਰ, ਕਈਆਂ ਦੇ ਹੱਥ ਨਹੀਂ ਮੁੜਦੇ, ਉਹ ਸਵਾਰੀਆਂ ਲੈ ਕੇ ਉਹਨਾਂ ਨੂੰ ਕੀ ਕਹੀਏ ਫਿਰ? ਅਸੀਂ ਤੇ ਕਹਿੰਦੇ ਆ, ਜੇ ਅਸੀਂ ਕਹਿੰਦੇ ਸਾਡੇ ਗਲ ਪੈਂਦੇ ਅੱਗੋਂ। ਉਹ ਲਾ ਕੇ ਰੱਖੇ ਹੋਏ ਆ ਵੀ ਉਹਨਾਂ ਨੂੰ ਪਤਾ ਚਲਾਨ ਹੋ ਜਾਂਦੇ ਆ ਵੀ ਉਹ ਘਰ ਲਾ ਕੇ ਰੱਖੇ ਹੋਏ।
ਨਸ਼ੇ ਦੇ ਆਦੀ ਕਿੰਨੇ ਨੇ?
ਬਹੁਤ ਜ਼ਿਆਦਾ ਜੀ।
ਕਿਹੜਾ ਕਿਹੜਾ ਨਸ਼ਾ ਕਰਦੇ?
ਸਾਨੂੰ ਇਹ ਅਸੀਂ ਕਹਿ ਦਿੰਦੇ ਵੀ ਸਾਨੂੰ ਅਮਲੀ ਹੁੰਦੇ ਆ। ਅਸੀਂ ਆਪ ਕਈਆਂ ਨੂੰ ਕਹਿੰਦੇ ਆ ਵੀ ਯਾਰ, ਇੱਕ ਦਿਨ ਇੱਕ ਬੰਦੇ ਨੇ ਸ਼ਰਾਬ ਪੀਤੀ, ਚਾਰ ਸਵਾਰੀਆਂ ਬਿਠਾਈਆਂ। ਮੈਂ ਉਹਨੂੰ ਘੇਰਿਆ, ਮੈਂ ਕਿਹਾ ਵੀ ਯਾਰ ਤੂੰ ਪੈਗ ਲਾਇਆ, ਤੂੰ ਪੈਗ ਲਾਈ ਦੇ ਵਿੱਚ ਸਵਾਰੀਆਂ ਢੋਣਿਆ। ਇਸ ਸ਼ਹਿਰ ਦੇ ਵਿੱਚੋਂ ਅਸੀਂ ਰਿਜ਼ਕ ਕਮਾ ਕੇ ਖਾਣਾ, ਇੱਕ ਬੰਦੇ ਨੇ ਨਹੀਂ ਖਾਣਾ। ਇਹ ਰੁਜ਼ਗਾਰ ਲਗਭਗ 4-500 ਬੰਦੇ ਦਾ ਰੁਜ਼ਗਾਰ ਆ। ਜੇ ਇੱਕ ਬੰਦੇ ਦੀ ਵਜ੍ਹਾ ਨਾਲ ਜਾਂ ਕੁਝ ਬੰਦੇ ਦੀ ਵਜ੍ਹਾ ਨਾਲ ਗਲਤ ਹੁੰਦਾ ਹੀ ਮੰਨ।
ਮੇਰੀ ਪੱਡਾ ਫਾਈਨਾਂਸ ਆ ਮੇਰੀ, ਤੇ ਮੇਰੇ ਕੋਲ ਗੱਡੀਆਂ ਫਾਈਨਾਂਸ ਹੋਈਆਂ ਬੰਦੇ ਦੀਆਂ, 40-50 ਗੱਡੀਆਂ ਫਾਈਨਾਂਸ ਹੋਈਆਂ ਦੀਆਂ। ਹੁਣ ਇਹਨਾਂ ਦੀ ਗੱਡੀ ਫੜੀ ਗਈ ਤੇ ਮੈਂ ਇਹਨਾਂ ਕੋਲ ਇੰਸਟਾਲਮੈਂਟ ਲੈਣੀ, ਮੈਨੂੰ ਇੰਸਟਾਲਮੈਂਟ ਨਹੀਂ ਦੇਣ ਡੇ। ਗੱਡੀ ਅੜ ਗਈ ਇਹਨਾਂ ਦੀ, 10-12 ਗੱਡੀਆਂ ਰੋਜ਼ ਫੜ ਲੈਂਦੇ, ਫਿਰ ਛੱਡ ਦਿੰਦੇ ਆ। ਹੁਣ ਜੇ
ਪਰ ਜਿਹੜੀ ਤੁਸੀਂ ਫਾਈਨਾਂਸ ਕੀਤੀ, ਜਦੋਂ ਫਾਈਨਾਂਸ ਕੀਤੀ, ਉਹਦੇ ਕਾਗਜ਼ ਜਾਂ ਆਰਸੀ ਕੋਈ ਨਹੀਂ?
ਉਹ ਸਭ ਕੁਝ ਮੇਰੇ ਕੋਲ ਪਏ, ਇਹਨਾਂ ਦੇ ਸਟਾਂਪ ਪੇਪਰ ਪਏ, ਇਹਨਾਂ ਦੇ ਚੱਕ ਚੁੱਕ ਸਾਰੇ ਪਏ, ਤੇ ਉਹ ਇੱਕ ਉਹ ਆਪਸ਼ਨ ਕੋਈ ਉਹਦੇ ਗੱਲਬਾਤ ਹੀ ਕੋਈ ਹੈਗੀ। ਹੁਣ ਆਪਸ਼ਨ ਜੇ ਹੁਣ ਇਹ ਕਹਿੰਦੇ ਵੀ ਲਾਇਸੈਂਸ ਕਹਿਣ ਡੇ ਆ, ਲਾਇਸੈਂਸ ਹੀ ਜਾਂ ਕੋਈ ਟੈਂਪਰੇਰੀ ਲਾਇਸੈਂਸ ਇਹਨਾਂ ਦਾ ਬਣਾਉਣ ਵੀ ਜਿਹੜੇ ਆਪਣੇ ਰਿਕਸ਼ਾ ਗੱਲਾਂ ਚਲਾ ਸਕਣ, ਕਾਰ ਭਾਵੇਂ ਨਾ ਚਲਾ ਸਕਣ, ਉਹਦੀ ਸਪੋਰਟ ਤੇ ਦੇਣ। ਜੇ 10-15 ਦਿਨ ਉਹਨੇ ਵੇਟ ਕਰਤਾ, ਲੇਟ ਕਰਤਾ ਇਹਨਾਂ ਨੇ, ਇਹ ਮੈਨੂੰ ਕਿੱਥੋਂ ਕਿੱਸਾ ਦੇਣੀ ਇਹਨਾਂ ਨੇ? ਉਹ ਬੰਦੇ ਤੇ ਵਿਹਲੇ ਬਹਿ ਜਾਣੇ ਆ। ਨੰਬਰ ਕਈ 22 ਨੰਬਰ ਤੇ ਜਾਂ 22 ਹੈਗੀਆਂ, 2022 ਦੇ ਗੱਡੀਆਂ, ਉਹਨਾਂ ਨੂੰ ਨਹੀਂ ਆਰਸੀ ਮਿਲਣ ਡਈ ਹੈਗੀ। ਉਹ ਏਜੰਸੀ ਨੂੰ ਦਵਾਓ ਜਾਂ ਤਾਂ ਸਾਨੂੰ, ਤੇ ਜਿੰਨਾ ਹੈਗੀ ਬਾਕੀ ਉਹਨਾਂ ਅਪਲਾਈ ਕਰਾ ਦਿੰਦੇ ਆ। ਟੈਂਪਰੇਰੀ ਨੰਬਰ ਦਾ ਆਪਸ਼ਨ ਦੇ ਦੇਣਾ, ਇੱਕ ਟੈਂਪਰੇਰੀ ਇਹਨਾਂ ਕੋਲ ਲਾਇਸੈਂਸ ਦੇ ਦੇਣਾ, ਜਿਹੜਾ ਅੱਜ ਅਪਲਾਈ ਕਰਨਾ ਸਵੇਰੇ ਲਾਇਸੈਂਸ ਮਿਲ ਜੇ ਸਿਰਫ।